ਉਹਨੂੰ ਵੀ ਮਿਲ ਲੈਣਾ ਹੁਣੇ। ਕਿੰਨੇ ਦੱਸਿਆ? ਆ ਮੈਨੂੰ ਦੱਸਿਆ ਪਿੱਛੇ ਆ ਮੁੰਡਾ, ਉਹਨੂੰ ਮਿਲ ਲੈਂਦੇ ਉਹਨੂੰ।
ਪਠਾਨਕੋਟ ਤੋਂ ਇੱਕ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪਠਾਨਕੋਟ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਅਨੁਸਾਰ ਨੌਜਵਾਨ ਬੀਤੀ ਰਾਤ ਤੋਂ ਲਾਪਤਾ ਸੀ। ਪੀੜਤ ਪਰਿਵਾਰ ਨੇ ਸਹੁਰਿਆਂ ਤੇ ਦੋਸ਼ ਲਗਾਇਆ ਹੈ, ਜਿਸ ਦੇ ਆਧਾਰ ਤੇ ਪੁਲਿਸ ਨੇ ਸੱਤ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਸ ਸੰਬੰਧੀ ਪੀੜਤ ਪਰਿਵਾਰ ਨੇ ਦੱਸਿਆ ਕਿ ਉਹ ਆਪਣੇ ਜੀਜੇ ਦੇ ਨਾਲ ਆਪਣੇ ਸਹੁਰੇ ਘਰ ਗਿਆ ਸੀ, ਜਿੱਥੇ ਲੜਾਈ ਹੋ ਗਈ ਅਤੇ ਸਹੁਰਿਆਂ ਨੇ ਉਸ ਨੂੰ ਕੁੱਟਿਆ ਤੇ ਘਰੋਂ ਬਾਹਰ ਕੱਢ ਦਿੱਤਾ। ਤੁਹਾਨੂੰ ਦੱਸ ਦਈਏ ਕਿ ਉਸ ਨੂੰ ਦਖਾਨਾ ਚੌਂਕ ਤੋਂ ਜ਼ਖਮੀ ਹਾਲਤ ਦੇ ਵਿੱਚ ਲਿਆਂਦਾ ਗਿਆ ਸੀ ਅਤੇ ਪਠਾਨਕੋਟ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਸ ਦੇ ਵੱਲੋਂ ਸਹੁਰੇ ਪਰਿਵਾਰ ਤੇ ਇਲਜ਼ਾਮ ਲਗਾਏ ਗਏ ਨੇ। ਜਦੋਂ ਸਰਕਾਰੀ ਹਸਪਤਾਲ ਦੇ ਡਾਕਟਰ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਸ ਵਿਅਕਤੀ ਨੂੰ ਐਂਬੂਲੈਂਸ ਦੇ ਵਿੱਚ ਲਿਆਂਦਾ ਗਿਆ ਸੀ ਅਤੇ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ ਹੈ ਤੇ ਹੁਣ ਉਸ ਦੀ ਪਛਾਣ ਵੀ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ ਮ੍ਰਿਤਕਾਂ ਦੇ ਸਹੁਰੇ ਪੱਖ ਦੇ ਸੱਤ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਤਿੰਨ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਨਾਮ ਅਹ, ਵਿਸ਼ਾਲ ਉਰਫ ਰਾਜੂ ਹੈ।
ਕੀ ਗੱਲ ਕੀ ਹੋਈ ਸੀ?
ਐਕਚੁਅਲੀ ਵੀ ਮੇਰਾ ਬ੍ਰਦਰ ਹੈ ਵੱਡਾ। ਇਹ ਕੀ ਹੋਇਆ ਕਿ ਆਪਣੇ ਵਾਟਰ ਸਪਲਾਈ ਤੇ ਨੌਕਰੀ ਕਰਦਾ। ਰਾਤੀ ਸਾਨੂੰ ਤੇ ਕਹਿ ਕੇ ਗਿਆ ਵੀ ਇਹਦੀ ਡਿਊਟੀ ਹੁੰਦੀ ਸ਼ਨੀਵਾਰ ਸ਼ਿਮਲਾ ਪਹਾੜੀ ਤੇ। ਇਹ ਰਾਤੀ ਡਿਊਟੀ ਤੇ ਹੀ ਰੋਟੀ ਘਰੋਂ ਖਾ ਕੇ ਗਿਆ ਡਿਊਟੀ ਤੇ, ਤੇ ਇਹਨੂੰ ਨਾ ਉਹਦੇ ਸਾਡੂ ਨੇ ਉਹ ਨਾਲ ਲੈ ਕੇ ਆਪਣੇ ਸਹੁਰਿਆਂ ਘਰ ਗਿਆ। ਇਹਦੇ ਕੋਈ ਆਪਸ 'ਚ ਇਹਦੇ ਚਾਚੇ ਦਾ ਤੇ ਇਹਦੀ ਸੱਸ ਦਾ ਝਗੜਾ ਝੁਗੜਾ ਚੱਲ ਰਿਹਾ ਸੀ ਕੋਈ ਇਹਨਾਂ ਦਾ, ਤੇ ਇਹਨੂੰ ਲੈ ਕੇ ਗਏ ਆ ਉਹ ਉਹ ਉੱਥੇ ਇਹਨੂੰ ਵੀਹ ਪੱਚੀ ਜਣੇ ਪਏ ਆ। ਇਹਨੂੰ ਉੱਥੋਂ ਮਾਰ ਕੇ ਉਹਨਾਂ ਨੇ ਡਾਕਖਾਨੇ 'ਚ ਸੁੱਟਤਾ। ਨਾ ਸਾਨੂੰ ਦੱਸਿਆ ਨਾ ਕਿਸੇ ਨੂੰ। ਡਾਕਖਾਨੇ ਚੋਂ ਸੁੱਟਿਆ। ਉੱਥੋਂ ਕਿਸੇ ਨੇ ਐਂਬੂਲੈਂਸ ਨੂੰ ਫੋਨ ਕੀਤਾ ਅਤੇ ਸਿਵਲ ਹਸਪੀਟਲ ਐਂਬੂਲੈਂਸ ਲੈ ਕੇ ਆਈ ਇਹਨੂੰ। ਉਹਨਾਂ ਨੇ ਪੂਰਾ ਪ੍ਰੀ ਵਾਈਡ ਇਹਦਾ ਮਰਡਰ ਕੀਤਾ ਪਲਾਨ ਨਾਲ। ਪਤਾ ਨਹੀਂ ਇਹਨੂੰ ਕੀ ਹੀ ਵੀ ਇਹਦੇ ਤੋਂ ਰੰਜਿਸ਼ ਖਾਂਦੇ ਸੀ ਵੀ ਚਾਹੇ ਸ਼ਾਇਦ ਇਹ ਸਰਕਾਰੀ, ਬਾਕੀ ਸਾਰੇ ਉਹ ਭੁੱਖੇ ਨੰਗੇ ਸੀ, ਇਹ ਕੋਈ ਨੌਕਰੀ ਵਾਲਾ ਸੀ। ਚਲੋ ਇਹਦੀ ਇਹਦੀ ਕੁੜੀ ਨੂੰ ਵੀ ਬਹੁਤ ਖੁਸ਼ ਰੱਖਿਆ ਸੀ ਇਹਨੇ, ਬੱਚੇ ਵੀ ਵਧੀਆ ਸਕੂਲੇ ਪੜ੍ਹਾਈ ਕਰਦਾ ਸੀ, ਤੇ ਪਤਾ ਨਹੀਂ ਉਹਨਾਂ ਨੇ ਇਸ ਕਰਕੇ ਦਾ।
ਤੁਹਾਨੂੰ ਕਿੱਦਾਂ ਪਤਾ?
ਸਾਨੂੰ ਸਵੇਰੇ ਫੋਨ ਆਇਆ ਸਿਵਲ ਹਸਪੀਟਲੋਂ। ਨਾ ਇਹਦੇ ਸਹੁਰਿਆਂ ਨੇ ਦੱਸਿਆ ਨਾ ਕੋਈ ਕਿਸੇ ਨੇ ਦੱਸਿਆ। ਸਿਵਲ ਹਸਪੀਟਲ ਵਾਲੇ ਕਹਿੰਦੇ ਰਾਤੀ ਇੱਕ ਵਜੇ ਤੱਕ ਬਿਲਕੁਲ ਹੋਸ਼ ਚ ਹੀ ਉਹ, ਉਹਨੂੰ ਠੀਕ ਹੀ, ਉਹਦੇ ਸਿਰ ਤੇ ਬਹੁਤ ਉਹ ਜ਼ਖਮ ਸੀ, ਬਸ ਉਹਦੇ ਮਗਰ ਕੋਈ ਆਉਣ ਵਾਲਾ ਨਹੀਂ, ਅੱਗੇ ਪਿੱਛੇ ਉਹਨੂੰ ਲੈ ਕੇ ਜਾਣ ਵਾਲਾ ਨਹੀਂ। ਨਾ ਇਹਨਾਂ ਨੇ ਸਾਨੂੰ ਦੱਸਿਆ। ਇਹਦਾ ਮਤਲਬ ਰਾਤੀ ਹੋਇਆ, ਸਾਡਾ ਘਰ ਕੋਈ ਦੂਰ ਤੇ ਨਹੀਂ। ਇਹਦੇ ਸਹੁਰੀਏ ਜੇ ਨਹੀਂ ਨਾਲ ਮਿਲੇ ਦੇ ਹੁੰਦੇ ਤੇ ਇਹ ਆਂਦੇ ਸਾਨੂੰ ਦੱਸਦੇ ਤੇ ਅਸੀਂ ਅਸੀਂ ਅੱਗੇ ਪਿੱਛੇ ਕਿਤੇ ਲੈ ਕੇ ਜਾਂਦੇ ਉਹਨੂੰ ਮੁੰਡੇ ਨੂੰ। ਸਾਡਾ ਮੁੰਡਾ ਤੇ ਬੈਠਾ, ਉਹਦੇ ਦੋ ਬੱਚੇ ਛੋਟੇ, ਕੁੜੀ ਇੱਕ ਮੁੰਡਾ।
ਕਿੰਨੇ ਕਿੰਨੇ
ਅਨੰਦਪੁਰ ਰੜੇ।
ਕਿੰਨੇ ਕਿੰਨੇ ਖਿਲਾਫ ਦੀ?
ਹਾਂਜੀ।
ਕਿੰਨੇ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਕੀਤੀ?
ਉੱਥੇ ਦੇ ਵੀਹ ਪੱਚੀ ਜਣੇ ਪਏ ਦੇ ਇਹਨੂੰ। ਇਹਦੇ ਚਾਚੇ ਸਹੁਰੇ ਆ, ਇਹ ਤਿੰਨ ਚਾਚੇ ਸਹੁਰੇ ਆ, ਉਹਨਾਂ ਦੇ ਮੁੰਡੇ ਆ ਅੱਗੇ। ਉਹਨਾਂ ਨੇ ਅੱਗੇ ਆਪਣੇ ਇੱਕ ਦਾ ਸਾਡੂ ਆ ਕੋਈ, ਇਹਨਾਂ ਦੇ ਰਿਸ਼ਤੇਦਾਰ ਬਾਕੀ ਬੁਲਾਏ ਦੇ ਆ ਉਹਨਾਂ ਨੇ। ਪੂਰੀ ਪਲਾਨ ਨਾਲ ਹੋਇਆ ਦਾ ਮਰਡਰ।
ਕੀ ਨਾਮ ਕੀ ਸੀ ਇਹਨਾਂ ਦਾ?
ਹਰੀਸ਼।
ਰਾਤ ਨੂੰ ਇੱਕ ਪੇਸ਼ੈਂਟ ਆਇਆ ਸੀ ਜੋ ਪਹਿ ਪਹਿਲੇ ਅਨਨੋਨ ਸੀ, ਇੱਕ ਸੌ ਅੱਠ ਐਂਬੂਲੈਂਸ ਲੈ ਕੇ ਆਈ ਸੀ ਤੇ ਸਵੇਰੇ ਉਹਦੀ ਪਹਿਚਾਣ ਹੋ ਗਈ ਹੈ, ਉਹ ਹਰੀਸ਼ ਕੁਮਾਰ ਹੋ ਗਿਆ ਤੇ ਸਵੇਰੇ ਉਹਦੀ ਡੈਥ ਹੋ ਗਈ ਹੈ।
ਸਰ, ਡੈਥ ਲੱਗ ਡੈਥ ਦਾ ਕਾਰਨ ਕੀ?
ਮੇਨ ਕਾਰਨ ਉਹਦੇ ਸਿਰ 'ਤੇ ਸੱਟਾਂ ਲੱਗੀਆਂ ਹੈਗੀਆਂ, ਉਹੀ ਕਾਰਨ ਹੈਗਾ। ਬਾਕੀ ਅੱਗੇ ਇਨਕੁਆਇਰੀ ਹੋਏਗੀ ਤੇ ਉੱਥੇ ਪਤਾ ਲੱਗ ਜਾਏਗਾ ਸਾਰਾ।
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਹਰੀਸ਼ ਸ਼ਰਮਾ ਨਾਮ ਦਾ ਲੜਕਾ ਸੀ, ਜਿਹਦਾ ਕਿ ਵੀ ਅ, ਲੜਾਈ ਝਗੜੇ ਤੋਂ ਬਾਅਦ ਜਿਹੜਾ ਕਿ ਵੀ ਉਹ ਅ, ਜਿਹਦੀ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ ਇੱਕ ਹੈ, ਜਿਹੜੀ ਆਪਣੀ ਹੁਣ ਤੱਕ ਦੀ ਤਫਤੀਸ਼ ਹੈ, ਇਹਦੇ ਵਿੱਚ ਇਹ ਗੱਲਾਂ ਸਾਹਮਣੇ ਆਈ ਹੈ ਕਿ ਇਹਦੇ ਜਿਹੜੇ ਇਨ-ਲਾਜ਼ ਸੀ, ਉਹਨਾਂ ਦੇ ਵੱਲ ਜਿਹੜੇ ਇਹਦੇ ਚਾਚੇ ਸਹੁਰੇ ਆ, ਉਹਨਾਂ ਦੀ ਜਿਹੜੀ ਹੈ ਕਿਸੇ ਗੱਲ ਨੂੰ ਲੈ ਕੇ ਇਹਦੇ ਨਾਲ ਲੜਾਈ ਝਗੜਾ ਹੋ ਗਿਆ, ਜਿਹਦੇ ਬਾਅਦ ਇਹਦੇ ਕਾਫੀ ਸੀਰੀਅਸ ਇੰਜਰੀਜ਼ ਹੋਈਆਂ, ਜਿਹਦੇ ਵਿੱਚ ਸੀਰੀਅਸ ਹੈਡ ਇੰਜਰੀਜ਼ ਵੀ ਸੀ। ਤੇ ਇਹ ਲੜਕਾ ਵਾਟਰ ਸਪਲਾਈ 'ਚ ਇੱਥੇ ਕੰਮ ਕਰਦਾ ਸੀ ਤੇ ਕੱਲ੍ਹ ਹੀ ਇਹ incident ਮਤਲਬ ਹੋਇਆ, ਇਹਨੂੰ ਲੈ ਕੇ ਅਹ, ਗਿਆ ਕਿਸੇ ਅਹ, ਗੱਲ ਤੋਂ ਉਹਨਾਂ ਕੋਲ ਤੇ ਉਹਦੇ ਬਾਅਦ ਲੜਾਈ ਝਗੜਾ ਹੋਇਆ ਤੇ ਫਿਰ ਬਾਅਦ 'ਚ ਜਿਹੜਾ ਉਹਦੇ ਸੀਰੀਅਸ ਇੰਜਰੀਜ਼ ਹੋ ਗਈ ਸੀ ਤੇ ਬਾਅਦ 'ਚ ਜਿਹੜਾ ਉਹ ਅਹ, ਉਹਦੀ ਉਹ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਵੀ ਟੋਟਲ ਇਹਦੇ ਵਿੱਚ ਆਪਾਂ ਸੱਤ ਜਿਹੜੇ ਅਹ, ਦੋਸ਼ੀ ਆ, ਉਹ ਜਿਹੜੇ ਆਪਾਂ ਮੁਕੱਦਮੇ 'ਚ ਨਾਮਜ਼ਦ ਕੀਤੇ ਆ। ਤੇ ਇਹਦੇ ਵਿੱਚ ਆਪਾਂ ਮੁਕੱਦਮਾ ਨੰਬਰ ਚੁਰੰਜਾ ਅ, ਜਿਹੜਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਇੱਕ 'ਚ ਰਜਿਸਟਰ ਕੀਤਾ ਜੀ, ਅੰਡਰ ਸੈਕਸ਼ਨ ਇੱਕ ਸੌ ਤਿੰਨ, ਜਿਹੜੀ ਪਹਿਲੇ ਇੱਕ ਸੌ ਦੋ ਹੁੰਦੀ ਸੀ, ਹੁਣ ਇੱਕ ਸੌ ਤਿੰਨ ਬੀਐਨਐਸ ਹੈ ਉਹਦੇ ਅੰਡਰ, ਤੇ ਇੱਕ ਸੌ ਨੱਬੇ ਤੇ ਇੱਕ ਸੌ ਇਕਾਨਵੇਂ ਤਿੰਨ, ਜਿਹੜੀਆਂ ਪਹਿਲੇ ਇੱਕ ਸੌ ਅਠਤਾਲੀ ਤੇ ਇੱਕ ਸੌ ਉਣੰਜਾ ਹੁੰਦੀ ਸੀ। ਤੇ ਇਹਦੇ ਵਿੱਚ ਜਿਹੜਾ ਮਰਡਰ ਦਾ ਜਿਹੜਾ ਮੁਕੱਦਮਾ ਆਪਾਂ ਦਰਜ ਕੀਤਾ, ਜਿਹਦੇ ਵਿੱਚ ਆਪਾਂ ਹੁਣ ਤੱਕ ਜਿਹੜੇ ਆ ਤਿੰਨ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਚੁੱਕੇ ਆ, ਜਿਨ੍ਹਾਂ ਦਾ ਨਾਮ ਜੀ ਅ, ਅ, ਕਲਬੀ ਪੰਡਿਤ alias Bittu son of Govind, Sanjeev Kumar alias Sonu son of Govind, Tanu Sharma wife of Sanjeev Kumar alias Sonu. ਇਹ ਤਿੰਨ ਦੋਸ਼ੀ ਜਿਹੜੇ ਆਪਾਂ ਅਰੈਸਟ ਕਰ ਰਹੇ ਆ ਤੇ ਟੋਟਲ ਸੱਤ ਜਿਹੜੇ ਇੱਥੇ ਬੰਦੇ ਨਾਮਜ਼ਦ ਹੋਏ ਆ। ਤੇ ਅ, ਬੜੀ ਸਵਿਫਟਲੀ ਆਪਾਂ ਤੇ ਐਕਟ ਕੀਤਾ ਤੇ ਜਿਹੜੇ ਅ, ਪਰਚਾ ਵੀ ਆਪਾਂ ਰਜਿਸਟਰ ਕਰ ਲਿਆ ਤੇ ਜਿਹੜੇ ਦੋਸ਼ੀ ਆ ਉਹ ਵੀ ਤਿੰਨ ਆਪਾਂ ਫੜ ਲਏ ਤੇ ਬਾਕੀ ਦੋਸ਼ੀਆਂ ਤੇ ਆਪਾਂ ਜਿਹੜੀ ਆ ਉਹ ਦਬਿਸ਼ ਦੇ ਰਹੇ, ਉਹਨਾਂ ਨੂੰ ਵੀ ਆਪਾਂ ਜਲਦੀ ਤੋਂ ਜਲਦੀ ਫੜ ਲਾਂਗੇ।
ਉਹਨੂੰ ਵੀ ਮਿਲ ਲੈਣਾ ਹੁਣੇ। ਕਿੰਨੇ ਦੱਸਿਆ? ਆਹ ਮੈਨੂੰ ਦੱਸਿਆ ਪਿੱਛੇ ਆ ਮੁੰਡਾ, ਉਹਨੂੰ ਮਿਲ ਲੈਂਦੇ ਉਹਨੂੰ।
ਪਠਾਨਕੋਟ ਤੋਂ ਇੱਕ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪਠਾਨਕੋਟ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਅਨੁਸਾਰ ਨੌਜਵਾਨ ਬੀਤੀ ਰਾਤ ਤੋਂ ਲਾਪਤਾ ਸੀ। ਪੀੜਤ ਪਰਿਵਾਰ ਨੇ ਸਹੁਰਿਆਂ ਤੇ ਦੋਸ਼ ਲਗਾਇਆ ਹੈ, ਜਿਸ ਦੇ ਆਧਾਰ ਤੇ ਪੁਲਿਸ ਨੇ ਸੱਤ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਸ ਸੰਬੰਧੀ ਪੀੜਤ ਪਰਿਵਾਰ ਨੇ ਦੱਸਿਆ ਕਿ ਉਹ ਆਪਣੇ ਜੀਜੇ ਦੇ ਨਾਲ ਆਪਣੇ ਸਹੁਰੇ ਘਰ ਗਿਆ ਸੀ, ਜਿੱਥੇ ਲੜਾਈ ਹੋ ਗਈ ਅਤੇ ਸਹੁਰਿਆਂ ਨੇ ਉਸ ਨੂੰ ਕੁੱਟਿਆ ਤੇ ਘਰੋਂ ਬਾਹਰ ਕੱਢ ਦਿੱਤਾ। ਤੁਹਾਨੂੰ ਅੰਦਾਜ਼ੇ ਕਿ ਉਸ ਨੂੰ ਦਖਾਨਾ ਚੌਂਕ ਤੋਂ ਜ਼ਖਮੀ ਹਾਲਤ ਦੇ ਵਿੱਚ ਲਿਆਂਦਾ ਗਿਆ ਸੀ ਅਤੇ ਪਠਾਨਕੋਟ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ। ਅੰਦਾਜ਼ੇ ਕਿ ਉਸ ਦੇ ਵੱਲੋਂ ਸਹੁਰੇ ਪਰਿਵਾਰ ਤੇ ਇਲਜ਼ਾਮ ਲਗਾਏ ਗਏ ਨੇ। ਜਦੋਂ ਸਰਕਾਰੀ ਹਸਪਤਾਲ ਦੇ ਡਾਕਟਰ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਸ ਵਿਅਕਤੀ ਨੂੰ ਐਂਬੂਲੈਂਸ ਦੇ ਵਿੱਚ ਲਿਆਂਦਾ ਗਿਆ ਸੀ ਅਤੇ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ ਹੈ ਤੇ ਹੁਣ ਉਸ ਦੀ ਪਛਾਣ ਵੀ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ ਮ੍ਰਿਤਕਾਂ ਦੇ ਸਹੁਰੇ ਪੱਖ ਦੇ ਸੱਤ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਤਿੰਨ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਨਾਮ ਅਹ, ਵਿਸ਼ਾਲ ਰਾਜੂ ਹੈ।
ਕੀ ਗੱਲ ਕੀ ਹੋਈ ਸੀ?
ਐਕਚੁਅਲੀ ਵੀ ਮੇਰਾ ਬ੍ਰਦਰ ਹੈ ਵੱਡਾ। ਇਹ ਕੀ ਹੋਇਆ ਕਿ ਆਪਣੇ ਵਾਟਰ ਸਪਲਾਈ ਤੇ ਨੌਕਰੀ ਕਰਦਾ। ਰਾਤੀ ਸਾਨੂੰ ਤੇ ਕਹਿ ਕੇ ਗਿਆ ਵੀ ਇਹਦੀ ਡਿਊਟੀ ਹੁੰਦੀ ਸ਼ਨੀਵਾਰ ਸ਼ਿਮਲਾ ਪਹਾੜੀ ਤੇ। ਇਹ ਰਾਤੀ ਡਿਊਟੀ ਤੇ ਹੀ ਰੋਟੀ ਘਰੋਂ ਖਾ ਕੇ ਗਿਆ ਡਿਊਟੀ ਤੇ, ਤੇ ਇਹਨੂੰ ਨਾ ਉਹਦੇ ਸਾਡੂ ਨੇ ਉਹ ਨਾਲ ਲੈ ਕੇ ਆਪਣੇ ਸਹੁਰਿਆਂ ਘਰ ਗਿਆ। ਇਹਦੇ ਕੋਈ ਆਪਸ 'ਚ ਇਹਦੇ ਚਾਚੇ ਦਾ ਤੇ ਇਹਦੀ ਸੱਸ ਦਾ ਝਗੜਾ ਝੁਗੜਾ ਚੱਲ ਰਿਹਾ ਸੀ ਕੋਈ ਇਹਨਾਂ ਦਾ, ਤੇ ਇਹਨੂੰ ਲੈ ਕੇ ਗਏ ਆ ਉਹ ਉਹ ਉੱਥੇ ਇਹਨੂੰ ਵੀਹ ਪੱਚੀ ਜਣੇ ਪਏ ਆ। ਇਹਨੂੰ ਉੱਥੋਂ ਮਾਰ ਕੇ ਉਹਨਾਂ ਨੇ ਡਾਕਖਾਨੇ ਸੁੱਟਤਾ, ਨਾ ਸਾਨੂੰ ਦੱਸਿਆ ਨਾ ਕਿਸੇ ਨੂੰ। ਡਾਕਖਾਨੇ ਚੋਂ ਸੁੱਟਿਆ। ਉੱਥੋਂ ਕਿਸੇ ਨੇ ਐਂਬੂਲੈਂਸ ਨੂੰ ਫੋਨ ਕੀਤਾ, ਇੱਥੇ ਸਿਵਲ ਹਸਪੀਟਲ ਐਂਬੂਲੈਂਸ ਲੈ ਕੇ ਆਈ ਹੈ ਇਹਨੂੰ। ਉਹਨਾਂ ਨੇ ਪੂਰਾ ਪ੍ਰੀ ਵਾਈਡ ਇਹਦਾ ਮਰਡਰ ਕੀਤਾ ਪਲਾਨ ਨਾਲ। ਪਤਾ ਨਹੀਂ ਇਹਨੂੰ ਕੀ ਹੀ ਵੀ ਇਹਦੇ ਤੋਂ ਰੰਜਿਸ਼ ਖਾਂਦੇ ਸੀ ਵੀ ਚਾਹੇ ਸ਼ਾਇਦ ਇਹ ਸਰਕਾਰੀ, ਬਾਕੀ ਸਾਰੇ ਉਹ ਭੁੱਖੇ ਨੰਗੇ ਸੀ, ਇਹ ਕੋਈ ਨੌਕਰੀ ਵਾਲਾ ਸੀ। ਚਲੋ ਇਹਦੀ ਇਹਦੀ ਕੁੜੀ ਨੂੰ ਵੀ ਬਹੁਤ ਖੁਸ਼ ਰੱਖਿਆ ਸੀ ਇਹਨੇ, ਬੱਚੇ ਵੀ ਵਧੀਆ ਸਕੂਲੇ ਪੜ੍ਹਾਈ ਕਰਦਾ ਸੀ, ਤੇ ਪਤਾ ਨਹੀਂ ਉਹਨਾਂ ਨੇ ਇਸ ਕਰਕੇ ਦਾ।
ਤੁਹਾਨੂੰ ਕਿੱਦਾਂ ਪਤਾ?
ਸਾਨੂੰ ਸਵੇਰੇ ਫੋਨ ਆਇਆ ਸਿਵਲ ਹਸਪੀਟਲੋਂ, ਨਾ ਇਹਦੇ ਸਹੁਰਿਆਂ ਨੇ ਦੱਸਿਆ ਨਾ ਕੋਈ ਕਿਸੇ ਨੇ ਦੱਸਿਆ। ਸਿਵਲ ਹਸਪੀਟਲ ਵਾਲੇ ਕਹਿੰਦੇ ਰਾਤੀ ਇੱਕ ਵਜੇ ਤੱਕ ਬਿਲਕੁਲ ਹੋਸ਼ 'ਚ ਹੀ ਉਹ, ਉਹਨੂੰ ਠੀਕ ਹੀ, ਉਹਦੇ ਸਿਰ ਤੇ ਬਹੁਤ ਉਹ ਜ਼ਖਮ ਸੀ, ਬਸ ਉਹਦੇ ਮਗਰ ਕੋਈ ਆਉਣ ਵਾਲਾ ਨਹੀਂ, ਅੱਗੇ ਪਿੱਛੇ ਉਹਨੂੰ ਲੈ ਕੇ ਜਾਣ ਵਾਲਾ ਨਹੀਂ। ਨਾ ਇਹਨਾਂ ਨੇ ਸਾਨੂੰ ਦੱਸਿਆ। ਇਹਦਾ ਮਤਲਬ ਰਾਤੀ ਹੋਇਆ, ਸਾਡਾ ਘਰ ਕੋਈ ਦੂਰ ਤੇ ਨਹੀਂ। ਇਹਦੇ ਸਹੁਰੀਏ ਜੇ ਨਹੀਂ ਨਾਲ ਮਿਲੇ ਦੇ ਹੁੰਦੇ ਤੇ ਇਹ ਆਂਦੇ ਸਾਨੂੰ ਦੱਸਦੇ ਤੇ ਅਸੀਂ ਅਸੀਂ ਅੱਗੇ ਪਿੱਛੇ ਕਿਤੇ ਲੈ ਕੇ ਜਾਂਦੇ ਉਹਨੂੰ ਮੁੰਡੇ ਨੂੰ। ਸਾਡਾ ਮੁੰਡਾ ਤੇ ਬੈਠਾ, ਉਹਦੇ ਦੋ ਬੱਚੇ ਛੋਟੇ, ਕੁੜੀ ਇੱਕ ਮੁੰਡਾ।
ਕਿੰਨੇ ਕਿੰਨੇ
ਅਨੰਦਪੁਰ ਰੜੇ।
ਕਿੰਨੇ ਕਿੰਨੇ ਖਿਲਾਫ ਦੀ ਕੰਪਲੇਂਟ?
ਹਾਂਜੀ।
ਕਿੰਨੇ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਕੀਤੀ?
ਉੱਥੇ ਦੇ ਵੀਹ ਪੱਚੀ ਜਣੇ ਪਏ ਦੇ ਇਹਨੂੰ। ਇਹਦੇ ਚਾਚੇ ਸਹੁਰੇ ਆ, ਇਹ ਤਿੰਨ ਚਾਚੇ ਸਹੁਰੇ ਆ, ਉਹਨਾਂ ਦੇ ਮੁੰਡੇ ਅੱਗੇ, ਉਹਨਾਂ ਨੇ ਅੱਗੇ ਆਪਣੇ ਇੱਕ ਦਾ ਸਾਡੂ ਆ ਕੋਈ, ਇਹਨਾਂ ਦੇ ਰਿਸ਼ਤੇਦਾਰ ਬਾਕੀ ਬੁਲਾਏ ਦੇ ਆ ਉਹਨਾਂ ਨੇ। ਪੂਰੀ ਪਲਾਨ ਨਾਲ ਹੋਇਆ ਦਾ ਮਰਡਰ।
ਕੀ ਨਾਮ ਕੀ ਸੀ ਇਹਨਾਂ ਦਾ?
ਹਰੀਸ਼।
ਰਾਤ ਨੂੰ ਇੱਕ ਪੇਸ਼ੈਂਟ ਆਇਆ ਸੀ ਜੋ ਪਹਿ- ਅ, ਪਹਿਲੇ ਅਨਨੋਨ ਸੀ, ਇੱਕ ਸੌ ਅੱਠ ਐਂਬੂਲੈਂਸ ਲੈ ਕੇ ਆਈ ਸੀ ਤੇ ਸਵੇਰੇ ਉਹਦੀ ਪਹਿਚਾਣ ਹੋ ਗਈ ਹੈ, ਉਹ ਹਰੀਸ਼ ਕੁਮਾਰ ਹੋ ਗਿਆ ਤੇ ਸਵੇਰੇ ਉਹਦੀ ਡੈਥ ਹੋ ਗਈ ਹੈ।
ਸਰ, ਡੈਥ ਡੈਥ ਦਾ ਕਾਰਨ ਕੀ?
ਮੇਨ ਕਾਰਨ ਉਹਦੇ ਸਿਰ ਤੇ ਸੱਟਾਂ ਲੱਗੀਆਂ ਹੈਗੀਆਂ, ਉਹੀ ਕਾਰਨ ਹੈਗਾ। ਬਾਕੀ ਅੱਗੇ ਇਨਕੁਆਇਰੀ ਹੋਏਗੀ ਤੇ ਉੱਥੇ ਪਤਾ ਲੱਗ ਜਾਏਗਾ ਸਾਰਾ।
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਹਰੀਸ਼ ਸ਼ਰਮਾ ਨਾਮ ਦਾ ਲੜਕਾ ਸੀ, ਜਿਹਦਾ ਕਿ ਵੀ ਅ, ਲੜਾਈ ਝਗੜੇ ਦੇ ਬਾਅਦ ਜਿਹੜਾ ਕਿ ਵੀ ਉਹ ਅ, ਜਿਹਦੀ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ ਇੱਕ ਹੈ, ਜਿਹੜੀ ਆਪਣੀ ਹੁਣ ਤੱਕ ਦੀ ਤਫਤੀਸ਼ ਹੈ, ਇਹਦੇ ਵਿੱਚ ਇਹ ਗੱਲਾਂ ਸਾਹਮਣੇ ਆਈ ਹੈ ਕਿ ਇਹਦੇ ਜਿਹੜੇ ਇਨ-ਲਾਜ਼ ਸੀ, ਉਹਨਾਂ ਦੇ ਵੱਲ ਜਿਹੜੇ ਇਹਦੇ ਚਾਚੇ ਸਹੁਰੇ ਆ, ਉਹਨਾਂ ਦੀ ਜਿਹੜੀ ਹੈ ਕਿਸੇ ਗੱਲ ਨੂੰ ਲੈ ਕੇ ਇਹਦੇ ਨਾਲ ਲੜਾਈ ਝਗੜਾ ਹੋ ਗਿਆ, ਜਿਹਦੇ ਬਾਅਦ ਇਹਦੇ ਕਾਫੀ ਸੀਰੀਅਸ ਇੰਜਰੀਜ਼ ਹੋਈਆਂ, ਜਿਹਦੇ ਵਿੱਚ ਸੀਰੀਅਸ ਹੈਡ ਇੰਜਰੀਜ਼ ਵੀ ਸੀ। ਤੇ ਇਹ ਲੜਕਾ ਵਾਟਰ ਸਪਲਾਈ 'ਚ ਇੱਥੇ ਕੰਮ ਕਰਦਾ ਸੀ ਤੇ ਕੱਲ੍ਹ ਹੀ ਇਹ incident ਮਤਲਬ ਹੋਇਆ, ਇਹਨੂੰ ਲੈ ਕੇ ਅਹ, ਗਿਆ ਕਿਸੇ ਅਹ, ਗੱਲ ਤੋਂ ਉਹਨਾਂ ਕੋਲ ਤੇ ਉਹਦੇ ਬਾਅਦ ਲੜਾਈ ਝਗੜਾ ਹੋਇਆ ਤੇ ਫਿਰ ਬਾਅਦ 'ਚ ਜਿਹੜਾ ਉਹਦੇ ਸੀਰੀਅਸ ਇੰਜਰੀਜ਼ ਹੋ ਗਈ ਸੀ ਤੇ ਬਾਅਦ 'ਚ ਜਿਹੜਾ ਉਹ ਅਹ, ਉਹਦੀ ਉਹ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਵੀ ਟੋਟਲ ਇਹਦੇ ਵਿੱਚ ਆਪਾਂ ਸੱਤ ਜਿਹੜੇ ਅਹ, ਦੋਸ਼ੀ ਆ, ਉਹ ਜਿਹੜੇ ਆਪਾਂ ਮੁਕੱਦਮੇ 'ਚ ਨਾਮਜ਼ਦ ਕੀਤੇ ਆ। ਤੇ ਇਹਦੇ ਵਿੱਚ ਆਪਾਂ ਮੁਕੱਦਮਾ ਨੰਬਰ ਚੁਰੰਜਾ ਅਹ, ਜਿਹੜਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਇੱਕ 'ਚ ਰਜਿਸਟਰ ਕੀਤਾ ਜੀ, ਅੰਡਰ ਸੈਕਸ਼ਨ ਇੱਕ ਸੌ ਤਿੰਨ, ਜਿਹੜੀ ਪਹਿਲੇ ਇੱਕ ਸੌ ਦੋ ਹੁੰਦੀ ਸੀ, ਹੁਣ ਇੱਕ ਸੌ ਤਿੰਨ ਬੀਐਨਐਸ ਹੈ ਉਹਦੇ ਅੰਡਰ, ਤੇ ਇੱਕ ਸੌ ਨੱਬੇ ਤੇ ਇੱਕ ਸੌ ਇਕਾਨਵੇਂ ਤਿੰਨ, ਜਿਹੜੀਆਂ ਪਹਿਲੇ ਇੱਕ ਸੌ ਅਠਤਾਲੀ ਤੇ ਇੱਕ ਸੌ ਉਣੰਜਾ ਹੁੰਦੀ ਸੀ। ਤੇ ਇਹਦੇ ਵਿੱਚ ਜਿਹੜਾ ਮਰਡਰ ਦਾ ਜਿਹੜਾ ਮੁਕੱਦਮਾ ਆਪਾਂ ਦਰਜ ਕੀਤਾ, ਜਿਹਦੇ ਵਿੱਚ ਆਪਾਂ ਹੁਣ ਤੱਕ ਜਿਹੜੇ ਆ ਤਿੰਨ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਚੁੱਕੇ ਆ, ਜਿਨ੍ਹਾਂ ਦਾ ਨਾਮ ਜੀ ਅ, ਅ, ਕਲਬੀ ਪੰਡਿਤ ਅਲਿਆਸ ਬਿੱਟੂ son of Govind, Sanjeev Kumar alias Sonu son of Govind, Tanu Sharma wife of Sanjeev Kumar alias Sonu. ਇਹ ਤਿੰਨ ਦੋਸ਼ੀ ਜਿਹੜੇ ਆਪਾਂ ਅਰੈਸਟ ਕਰ ਰਹੇ ਆ ਤੇ ਟੋਟਲ ਸੱਤ ਜਿਹੜੇ ਇੱਥੇ ਬੰਦੇ ਨਾਮਜ਼ਦ ਹੋਏ ਆ। ਤੇ ਅ, ਬੜੀ ਸਵਿਫਟਲੀ ਆਪਾਂ ਤੇ ਐਕਟ ਕੀਤਾ ਤੇ ਜਿਹੜੇ ਅ, ਪਰਚਾ ਵੀ ਆਪਾਂ ਰਜਿਸਟਰ ਕਰ ਲਿਆ ਤੇ ਜਿਹੜੇ ਦੋਸ਼ੀ ਆ ਉਹ ਵੀ ਤਿੰਨ ਆਪਾਂ ਫੜ ਲਏ ਤੇ ਬਾਕੀ ਦੋਸ਼ੀਆਂ ਤੇ ਆਪਾਂ ਜਿਹੜੀ ਆ ਉਹ ਦਬਿਸ਼ ਦੇ ਰਹੇ, ਉਹਨਾਂ ਨੂੰ ਵੀ ਆਪਾਂ ਜਲਦੀ ਤੋਂ ਜਲਦੀ ਫੜ ਲਾਂਗੇ।